ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ Mehtachonk ਦੀ ਹੱਡਬੀਤੀ ਸੁਣਾਉਣ ਲੱਗਾ। ਉੱਥੇ ਇੱਕ ਅਮਰਜੀਤ ਸਟੂਡੀਓ ਸੀ, ਅੱਜ ਵੀ ਉਹ ਸਟੂਡੀਓ ਮੌਜੂਦ ਹੈ। ਉਹਦਾ ਜਿਹੜਾ ਮਾਲਕ ਸੀ ਅਮਰਜੀਤ ਸਿੰਘ, ਬਹੁਤ ਵਧੀਆ ਫੋਟੋਗ੍ਰਾਫੀ ਕਰਦਾ ਸੀ, ਵਿਆਹਾਂ ਦੇ ਵਿੱਚ ਵੀਡੀਓ ਵਗੈਰਾ, ਮੂਵੀ ਵਗੈਰਾ ਬਣਾਉਂਦਾ ਸੀ। ਅਤੇ ਇਹ ਆਪਣਾ ਸਟੂਡੀਓ ਦਾ ਸਮਾਨ ਲੈਣ ਵਾਸਤੇ ਜਲੰਧਰ ਜਾਂਦਾ ਹੁੰਦਾ ਸੀ ਅਤੇ ਸਿਰ ਤੋਂ ਇਹ ਮੋਨਾ ਸੀ। ਜਿਹੜੇ ਲੋਕ ਦੱਸਦੇ ਆ ਉੱਥੋਂ ਦੇ, ਉਹ ਕਹਿੰਦੇ ਜਦੋਂ ਵੀ ਕਿਸੇ ਕੁੜੀ ਦੇ ਆਨੰਦ ਕਾਰਜ ਹੁੰਦੇ ਸੀ ਤਾਂ ਇਹ ਅਮਰਜੀਤ ਸਿੰਘ ਕਹਿੰਦੇ ਇਹਦੇ ਜਪਜੀ ਸਾਹਿਬ ਕੰਠ ਸੀਗਾ। ਇੰਨਾ ਭੈ ਰੱਖਦਾ ਸੀ ਗੁਰੂ ਸਾਹਿਬ ਦਾ, ਮੂਵੀ ਬਣਾਉਂਦਾ ਬਣਾਉਂਦਾ, ਫੋਟੋਆਂ ਕਰਦਾ ਕਰਦਾ ਕਹਿੰਦੇ ਜਪਜੀ ਸਾਹਿਬ ਦਾ ਪਾਠ ਨਾਲ ਕਰਦਾ ਰਹਿੰਦਾ ਸੀ। ਕਈਆਂ ਮੂਵੀਆਂ ਦੇ ਵਿੱਚ ਉਹਦੀ ਰਿਕਾਰਡਿੰਗ ਵੀ ਕਹਿੰਦੇ ਆਉਂਦੀ ਹੈ। ਫਿਰ ਲੋਕਾਂ ਨੇ ਬਾਅਦ ਵਿੱਚ ਕਿਹਾ ਕਿ ਇਹ ਆਵਾਜ਼ ਕਿਹਦੀ ਹੈ? ਕਹਿੰਦੇ ਫੇਰ ਪਤਾ ਲੱਗਿਆ ਕਿ ਇਹ ਤਾਂ ਅਮਰਜੀਤ ਸਿੰਘ ਸਟੂਡੀਓ ਹੈ ਜਿਹੜਾ ਮੂਵੀ ਬਣਾਉਂਦਾ ਅਤੇ ਉਹ ਪਾਠ ਕਰਦਾ ਰਹਿੰਦਾ ਨਾਲ। ਜਿਹੜੀ ਮੈਂ ਘਟਨਾ ਸੁਣਾਉਣ ਲੱਗਾ, ਇਹਦਾ ਮੋਟਿਵ ਕੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਅਤੇ Mehtachonk ਜਿਹੜਾ ਬ੍ਰਹਮ ਗਿਆਨੀ ਸੀ ਬਾਬਾ ਠਾਕਰ ਸਿੰਘ, ਜਿਹਨੂੰ ਗੂੰਗਾ ਕਹਿੰਦੇ ਆ, ਅਤੇ ਆਹ ਪਿੱਛੇ ਜੇ ਮਰਿਆ ਉਹ, ਅਤੇ ਉਹ ਉਦੋਂ ਮੌਜੂਦਾ ਉੱਥੇ ਹੁੰਦਾ ਸੀ ਮੌਜੂਦ। ਅਤੇ ਹੋਇਆ ਕਿ ਇਹ ਜਿਹੜਾ ਅਮਰਜੀਤ ਸਿੰਘ ਹੈ, ਇਹ ਸੁਨਿਆਰੇ ਜਾਤੀ ਨੂੰ, ਜਾਣੀ ਕਿ ਸੁਨਿਆਰਾ ਜਾਤੀ ਨੂੰ ਬਿਲੋਂਗ ਕਰਦਾ ਸੀ। ਅਤੇ ਇਹ ਜਦੋਂ ਜਲੰਧਰੋਂ ਆਉਂਦਾ ਸੀ ਸਮਾਨ ਲੈ ਕੇ ਆਪਣੇ ਸਟੂਡੀਓ ਦਾ, ਇਹਨੂੰ ਰਈਏ ਫਾਟਕ ਪੈਂਦੇ ਨੇ ਇੱਕ ਬਿਆਸ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ, ਉੱਥੇ ਬੱਸ ਵਿੱਚੋਂ ਕੱਢ ਕੇ ਗੋਲੀਆਂ ਮਾਰ ਕੇ ਇਹਨੂੰ ਮਾਰਿਆ ਗਿਆ। ਜਦੋਂ ਫਾਟਕ 'ਤੇ ਬੱਸ ਰੁਕੀ ਤਾਂ ਉੱਥੇ ਖਾੜਕੂਆਂ ਨੇ ਬੱਸ ਵਿੱਚੋਂ ਕੱਢ ਕੇ ਇਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਇਸ ਅਮਰਜੀਤ ਸਿੰਘ ਦੇ ਇਸ ਵਕਤ ਇੱਕ ਬੇਟੀ ਹੈ, ਇੱਕ ਬੇਟਾ ਹੈ। ਇੱਕ ਬੇਟਾ ਇਹਦਾ ਅਤੇ ਉਹ ਬੇਟੇ ਦੇ ਘਰ ਵਾਲੀ, ਜਾਣੀ ਕਿ ਨੂੰਹ ਅਤੇ ਪੁੱਤ ਥੋੜ੍ਹੇ ਸਾਲ ਪਹਿਲਾਂ ਮਰ ਗਏ ਸੀ, ਕੋਈ ਪ੍ਰੋਬਲਮ ਕਰਕੇ ਮੌਤ ਹੋ ਗਈ ਸੀ ਉਹਨਾਂ ਦੀ। ਅਤੇ ਜਦੋਂ ਇਹਦੀ ਮੌਤ ਹੁੰਦੀ ਹੈ, ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਹੜੇ ਮਹਿਤੇ ਪਿੰਡ ਦੇ ਲੋਕ ਸੀ ਉਹਨਾਂ ਨੇ ਵਿਰੋਧ ਕੀਤਾ ਕਿ ਤੁਸੀਂ ਗਲਤ ਬੰਦਾ ਮਾਰਤਾ। ਅਤੇ ਤੁਸੀਂ ਹੁਣ ਅੰਦਾਜ਼ਾ ਲਾਓ ਵੀ ਜਿਹੜਾ ਬੰਦਾ ਫੋਟੋਗ੍ਰਾਫੀ ਕਰਦਾ ਹੋਇਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਪੁਜੀ ਸਾਹਿਬ ਦਾ ਪਾਠ ਕਰਦਾ, ਉਹਦੀ ਭਾਵਨਾ ਕੀ ਹੋਣੀ ਹੈ, ਕਿੰਨਾ ਭੈ ਸੀ ਉਹਦੇ ਅੰਦਰ। ਉਹਦੀ ਹੱਤਿਆ ਤੋਂ ਬਾਅਦ ਜਦੋਂ Mehtachonk ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ, ਜਿਹੜਾ ਬ੍ਰਹਮ ਗਿਆਨੀ ਸੀ ਬਾਬਾ ਠਾਕਰ ਸਿੰਘ, ਗੂੰਗਾ ਕਹਿਣਾ ਹੁਣ ਉਹਨੂੰ ਮੈਂ, ਉਹਨੇ ਫਿਰ ਇਹਦਾ ਸਹਿਜ ਪਾਠ ਕਰਵਾਇਆ ਗੁਰਦੁਆਰਾ Mehtachonk ਦੇ ਵਿੱਚ, ਜਿੱਥੇ ਹੁਣ ਟਕਸਾਲ ਦਾ ਡੇਰਾ ਹੈ, ਜਿੱਥੇ ਆ ਬਗੜ ਵਿੱਲਾ ਧੂਮਾ ਰਹਿੰਦਾ, ਜਿਹੜਾ ਕਹਿੰਦਾ ਮੈਂ ਟਕਸਾਲ ਦਾ ਮੁਖੀ ਹਾਂ। ਅਤੇ ਉੱਥੇ ਇਹਨਾਂ ਨੇ ਪਾਠ ਕਰਵਾਇਆ ਸੀ, ਜਾਣੀ ਕਿ ਉਹਦਾ ਬਾਅਦ ਵਿੱਚ ਜਦੋਂ ਉਹਦੀ ਮੌਤ ਹੋ ਜਾਂਦੀ ਹੈ। ਅਤੇ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਨਾ, ਸੁਖਦੇਵ ਸਿੰਘ ਬੱਬਰ ਨੇ ਲਈ ਸੀ। ਅਤੇ ਉਹ ਜ਼ਿੰਮੇਵਾਰੀ ਵਿੱਚ ਇਹ ਕਿਹਾ ਸੀ ਕਿ ਅਸੀਂ ਕੋਈ ਮੋਨਾ ਪੰਜਾਬ ਦੇ ਵਿੱਚ ਰਹਿਣ ਨਹੀਂ ਦਿਆਂਗੇ।
ਜਾਣੀ ਕਿ ਜਿਹੜੀ ਇਹ ਕਹਾਣੀ ਹੈ, ਤੁਸੀਂ Mehtachonk ਜਾ ਕੇ ਪਤਾ ਕਰ ਸਕਦੇ ਹੋ, ਹਲੇ ਵੀ ਉਹ ਸਟੂਡੀਓ ਉੱਥੇ ਮੌਜੂਦ ਹੈਗਾ ਤੇ ਉਹਦਾ ਪਰਿਵਾਰ ਉਹ ਸਟੂਡੀਓ ਵਿੱਚ ਅੱਜ ਵੀ ਕੰਮ ਕਰਦਾ ਹੈ। ਜਾਣੀ ਕਿ ਗੰਦੀਆਂ ਕਰਤੂਤਾਂ ਨੇ ਖਾੜਕੂਵਾਦ ਦੀਆਂ, ਜਿਹੜੀਆਂ ਤੁਹਾਡੇ ਸਾਹਮਣੇ ਮੈਂ ਇਕੱਲੇ ਇਕੱਲੇ ਕਰਕੇ ਲਿਆ ਰਿਹਾ। ਹੁਣ ਜਿਹੜੇ ਬੰਦੇ ਸਾਡੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਕਹਿੰਦੇ ਨੇ ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਸਾਡੀ ਸਿੱਖ ਕੌਮ ਵਧੇ ਫੁੱਲੇ। ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਸਿੱਖ ਮੂਵਮੈਂਟ ਨੂੰ ਚਲਾ ਰਹੇ ਸੀ, ਜਿਹੜੇ ਕਹਿੰਦੇ ਸੀ ਅਸੀਂ ਖਾਲਿਸਤਾਨ ਬਣਾਉਣਾ ਹੈ, ਅਸੀਂ ਸਿੱਖ ਕੌਮ ਨੂੰ ਇੱਥੇ ਵਧਾ ਚੜ੍ਹਾ ਕੇ, ਜਾਣੀ ਕਿ ਸਿੱਖ ਕੌਮ ਵਧੇ ਫੁੱਲੇ, ਇਹ ਗੱਲਾਂ ਕਰਦੇ ਸੀ, ਉਹਨਾਂ ਨੇ ਇੱਕ ਜਪਜੀ ਸਾਹਿਬ ਦਾ ਪਾਠ ਕਰਨ ਵਾਲਾ ਬੰਦਾ ਗੋਲੀਆਂ ਮਾਰ ਕੇ ਮਾਰ ਦਿੱਤਾ। ਹਾਲਾਂਕਿ ਜਦੋਂ ਉਹਨੂੰ ਗੋਲੀਆਂ ਮਾਰਨ ਲੱਗੇ ਨੇ ਨਾ, ਕਹਿੰਦੇ ਉਹਨੇ ਇਹ ਕਿਹਾ ਸੀ ਕਿ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ, ਮੇਰੇ ਹੋਰ ਵੀ ਸ਼ਬਦ ਕੰਠ ਨੇ, ਤੁਸੀਂ ਮੇਰੇ ਕੋਲੋਂ ਸੁਣ ਸਕਦੇ ਹੋ, ਮੈਂ ਸਿਰ ਤੋਂ ਮੋਨਾ ਜ਼ਰੂਰ ਹਾਂ ਪਰ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਇਹ ਗੱਲ ਉਹਨੇ ਕਹੀ ਸੀ। ਜਾਣੀ ਕਿ ਇਹੋ ਜਿਹੀਆਂ ਗੰਦੀਆਂ ਕਰਤੂਤਾਂ ਇਹਨਾਂ ਨੇ ਕੀਤੀਆਂ। ਇਹ ਗੱਲ ਸਤਾਸੀ ਦੀ ਹੈ। ਜਿਹੜਾ ਬਾਬਾ ਠਾਕਰ ਸਿੰਘ ਗੂੰਗਾ ਮਰਿਆ ਬਾਅਦ ਵਿੱਚ, ਜਿਹੜਾ ਕਹਿੰਦਾ ਸੀ ਭਿੰਡਰਾਂ ਵਾਲਾ ਸ਼ਹੀਦ ਨਹੀਂ ਹੋਇਆ, ਤੇ ਉਹਨੇ ਬਾਅਦ ਵਿੱਚ Mehtachonk ਡੇਰੇ ਵਿੱਚ ਇਹਦਾ ਭੋਗ ਪਵਾਇਆ, ਜਾਣੀ ਕਿ ਪਾਠ ਕਰਵਾਇਆ ਸੀਗਾ। ਆਹ ਕਰਤੂਤਾਂ ਸੀ ਇਹਨਾਂ ਦੀਆਂ। ਬਹੁਤੇ ਲੋਕ ਫੋਨ ਕਰਕੇ ਧਮਕੀਆਂ ਦੇਣਗੇ ਕਿ ਤੁਸੀਂ ਜਾਣਬੁੱਝ ਕੇ ਭਾਂਬੜ ਬਾਲ ਰਹੇ ਹੋ। ਭਾਂਬੜ ਨਹੀਂ ਬਾਲ ਰਹੇ, ਅਸੀਂ ਤੁਹਾਡੀਆਂ ਕਰਤੂਤਾਂ ਦੱਸ ਰਹੇ ਹਾਂ ਕਿ ਜਿਹੜੇ ਪੰਜਾਬ ਨੂੰ ਤੁਸੀਂ ਕਹਿੰਦੇ ਹੋ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਤੇ ਉਹ ਪੰਜਾਬ ਦੇ ਵਸਿੰਦੇ ਲੋਕ ਤੁਸੀਂ ਬੱਸਾਂ ਵਿੱਚੋਂ ਕੱਢ ਕੱਢ ਕੇ ਮਾਰੇ ਸ਼ਰੇਆਮ। ਜਿਹੜਾ ਅੱਤਵਾਦ ਦਾ ਟੈਗ ਲੱਗਿਆ ਨਾ ਸਾਡੇ ਤੇ, ਜਰਾਇਮ ਪੇਸ਼ਾ ਕੌਮ ਸਾਨੂੰ ਕਿਹਾ ਜਾਂਦਾ ਹੈ, ਉਹ ਇਹਨਾਂ ਕਰਤੂਤਾਂ ਕਰਕੇ ਲੱਗਿਆ। ਬਾਅਦ ਦੇ ਵਿੱਚ ਗੂੰਗੇ ਬਾਬੇ ਠਾਕਰ ਸਿੰਘ ਨੇ ਕਹਿ ਤਾ ਸਾਡੇ ਕੋਲੋਂ ਗਲਤੀ ਹੋ ਗਈ, ਸਾਡੇ ਸਿੰਘਾਂ ਕੋਲੋਂ ਗਲਤੀ ਹੋ ਗਈ। ਇਹ ਗਲਤੀ ਹੈ? ਬੰਦਾ ਮਾਰਤਾ ਤੁਸੀਂ ਯਾਰ ਸ਼ਰੇਆਮ ਬੱਸ ਵਿੱਚੋਂ ਕੱਢ ਕੇ, ਉਹਦਾ ਕਸੂਰ ਕੀ ਸੀਗਾ? ਸਿਰ ਤੋਂ ਮੋਨਾ ਸੀ, ਬਸ ਇੰਨੀ ਗਲਤੀ ਸੀ ਉਹਦੀ। ਹੁਣ ਜਿਹੜੇ ਕਲੀਨ ਸ਼ੇਪ ਬੰਦੇ ਪੰਜਾਬ ਵਿੱਚ ਰਹਿੰਦੇ ਉਹਨਾਂ ਨੂੰ ਮਾਰ ਸਕਦੇ ਹੋ? ਹੈਗੀ ਹਿੰਮਤ? ਜਾਣੀ ਕਿ ਅੱਤਵਾਦ ਵੇਲੇ ਜੋ ਕੁਝ ਹੋਇਆ ਉਹਦਾ ਸਾਡੀ ਕੌਮ ਨੂੰ ਖਮਿਆਜਾ ਅੱਜ ਤੱਕ ਭੁਗਤਣਾ ਪੈ ਰਿਹਾ। ਕਿਤੇ ਟ੍ਰੇਨ ਵਿੱਚ ਇੱਕ ਇਕੱਲਾ ਸਰਦਾਰ ਪੱਗ ਵਾਲਾ ਬੈਠਾ ਹੁੰਦਾ ਸੀ ਨਾ ਪਿਛਲੇ, ਜੇ ਤੁਸੀਂ ਪੰਜਾਹ ਸੱਠ ਸਾਲ ਪਿੱਛੇ ਜਾਓਗੇ ਤਾਂ ਸਾਰੀ ਟ੍ਰੇਨ ਦੇ ਡੱਬੇ ਵਿੱਚ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਸੀ ਕਿਸੇ ਵੱਲ ਅੱਖ ਭਰ ਕੇ ਕੋਈ ਦੇਖ ਲਵੇ। ਅਗਲਾ ਕਹਿੰਦਾ ਸੀ ਮੇਰੀ ਬੇਟੀ ਬੈਠੀ ਇੱਥੇ, ਸਰਦਾਰ ਬੈਠਾ, ਮੈਨੂੰ ਕੋਈ ਚਿੰਤਾ ਨਹੀਂ, ਮੈਨੂੰ ਕੋਈ ਫਿਕਰ ਨਹੀਂ। ਤੇ ਅੱਜ ਸਾਡੇ ਤੇ ਕੋਈ ਯਕੀਨ ਹੀ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਇਹ ਕਰਤੂਤਾਂ ਅਸੀਂ ਕੀਤੀਆਂ, ਇਹਨਾਂ ਕਰਤੂਤਾਂ ਕਰਕੇ ਅੱਤਵਾਦ ਦਾ ਸਾਡੇ ਤੇ ਟੈਗ ਲੱਗਾ। ਜਿਹੜੀ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਈ ਹੈ ਨਾ, ਅੱਜ ਅਮਰਜੀਤ ਸਿੰਘ ਦਾ ਪਰਿਵਾਰ Mehtachonk ਦੇ ਵਿੱਚ ਰਹਿ ਰਿਹਾ, ਉਸੇ ਸਟੂਡੀਓ ਦੇ ਵਿੱਚ ਉਹ ਪਰਿਵਾਰ ਕੰਮ ਕਰਦਾ, ਜਿਹੜੇ ਸਟੂਡੀਓ ਦਾ ਮਾਲਕ ਉਹਦਾ ਅਮਰਜੀਤ ਸਿੰਘ ਜਿਹਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ। ਪੁੱਛ ਲਿਓ, ਪਤਾ ਕਰ ਲਿਓ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।